ਸਮਾਨ ਧਰ ਲਿਆ ਆਪਾਂ ਗੱਡੀ 'ਚ।
ਹੂੰ। ਹਾਏ। ਸਾਡੇ ਸਾਹਿਬ ਜੀ ਗੱਡੀ ਚਲਾ ਰਹੇ ਨੇ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਆਜੋ ਆਪਾਂ ਤੁਹਾਨੂੰ ਅੱਜ ਨਵੇਂ ਸਫ਼ਰ ਤੇ ਲੈ ਕੇ ਚੱਲਦੇ ਹਾਂ। ਆਪਾਂ ਜਾਣਾ ਹੈ ਭਵਾਨੀਗੜ੍ਹ ਤੋਂ ਗਿਆਰਾਂ ਕਿਲੋਮੀਟਰ ਅੱਗੇ ਆਸਰਾ ਕਾਲਜ ਕਹਿ ਲਓ ਚਾਹੇ ਉਹਨੂੰ, ਚਾਹੇ ਕੈਂਪਸ ਵੀ ਕਹਿ ਦਿੰਦੇ ਨੇਗੇ। ਉੱਥੇ ਆਪਾਂ ਕਿਸੇ ਨੂੰ ਮਿਲ ਕੇ ਆਉਣਾ।
ਆ ਗਈ ਧੁੰਦ ਰਾਣੀ ਹੁਣ।
ਧੁੰਦ ਰਾਣੀ।
ਹੋਰ ਧੁੰਦ ਰਾਣੀ ਆ ਗਈ।
ਚਲੋ ਬਸ। ਸੁਨਾਮ ਪਹੁੰਚ ਗਏ ਆਪਾਂ ਰਿਲਾਇੰਸ ਵਾਲਿਆਂ ਦੇ ਪੰਪ ਤੇ। ਕਈ ਬੰਦੇ ਨੇ ਕਹਿ ਦਿੰਦੇ ਨੇ ਇਹਨਾਂ ਤੋਂ ਤੇਲ ਨਾ ਪਵਾਇਆ ਕਰੋ, ਪਰ ਯਾਰ ਇਹਨਾਂ ਕੋਲੇ ਸਹੂਲਤਾਂ ਨੇ, ਹਵਾ ਵਗੈਰਾ ਚੈੱਕ ਕਰ ਲੈਂਦੇ ਨੇ, ਸ਼ੀਸ਼ੇ ਦੇ ਮੂਹਰੇ ਉਹ ਬੰਪਰ ਜਿਹਾ ਮਾਰ ਦਿੰਦੇ ਨੇ ਪਾਣੀ ਵਾਲਾ, ਤੇ ਤਾਂ ਕਰਕੇ ਫਿਰ ਹੁਣ ਕੀ ਕਰੀਏ, ਅਗਲੇ ਸਹੂਲਤਾਂ ਦੇ ਰਹੇ ਨੇ, ਹੋਰ ਪੰਪ ਨਹੀਂ ਦਿੰਦੇ। ਆਪਾਂ ਭਵਾਨੀਗੜ੍ਹ ਪਹੁੰਚ ਗਏ ਮਿੱਤਰੋ, ਧੁੰਦ ਕਾਫੀ ਘਟ ਗਈ। ਮਾਲਕ ਵਹੁਟੀ ਦੇ ਵਹੁਟੀ ਦੀ ਮਰਜ਼ੀ ਮੰਨੀ ਦੀ ਮੰਨੀ ਦੀ।
ਆ ਸੀ ਆਪਣੇ ਸਾਹ।
ਭਾਈ ਕੁਛ ਇਹੋ ਜਿਹਾ ਦ੍ਰਿਸ਼ ਬੈਠੇ ਲੋਕਾਂ ਨੂੰ। ਆ ਵੀ ਬੜਾ ਸੋਹਣਾ ਲਿਖਿਆ ਹੋਇਆ ਯਾਰ ਇਹਨਾਂ ਨੇ, ਨਾਲੇ ਵੱਖਰਾ ਜਿਹਾ ਨਾਲੇ ਸੋਹਣਾ।
ਸੱਚੀਆਂ ਵਿਚਾਰ ਲਿਓ।
ਲਓ ਜੀ, ਮਿੱਸੀਆਂ ਰੋਟੀਆਂ ਨਾਲ ਗੰਢੇ ਸਲਾਦਾਂ ਨਾਲ।
ਮੈਨੂੰ ਲੱਗਦਾ ਦੁਬਾਰੇ ਲੈਣੀ ਪਊਗੀ।
ਬੜਾ ਧੱਕਾ ਓਏ।
ਹੋਰ ਆ ਲੈ ਖੜ ਜਾ, ਚਾਹ ਦੇ ਦੇ।
ਚਾਹ ਪੀਤੀ ਤੇ ਯੈਸ
ਹਾਏ, ਚੀਜ਼ ਕਰ ਲਾ।
ਯੈਸ। ਹਾਂਜੀ, ਆਪਾਂ ਲੰਚ ਕਰਕੇ ਤੇਜੇ ਢਾਬੇ ਤੋਂ ਚੱਲ ਪਏ, ਪਰ ਯਾਰ ਸਾਨੂੰ ਇਹਨਾਂ ਦਾ ਰੋਟੀ ਪਾਣੀ ਪਸੰਦ ਆਇਆ ਨਹੀਂ ਹੈਗਾ ਇਹ ਸੱਚ ਪੁੱਛੋ। ਪਹਿਲਾਂ ਅਸੀਂ ਮਿੱਸੀ ਰੋਟੀ ਮੰਗਾਈ, ਉਹ 'ਚ ਪਤਾ ਨਹੀਂ ਕੀ ਨਿਰੀ ਹਲਦੀ ਜਿਹੀ ਪਾਈ ਪਈ। ਉਹ ਤੋਂ ਬਾਅਦ ਪੰਜਾਬੀ ਮਿੱਸੀ ਰੋਟੀ ਮੰਗਾਈ, ਉਹ ਵੀ ਕੋਈ ਐਡੀ ਗੱਲਬਾਤ ਨਹੀਂ ਸੀ, ਪਿਆਜ਼ ਪੂਜ ਦੇ ਅੱਡੇ ਪਏ ਤੀਗੇ ਉਹਦੇ। ਮੁੱਕਦੀ ਗੱਲ ਕਿ ਜਿਹੜੀ ਲਾਲਸਾ ਨਾਲ ਅਸੀਂ ਉਤਰੇ ਸੀ ਨਾ, ਗੱਲ ਜੀ ਬਣੀ ਨਹੀਂ ਹੈਗੀ, ਢਿੱਡ ਜਿਹਾ ਭਰ ਲਿਆ ਬਸ ਇੱਕ। ਇਕੱਲੀ ਇਹਨਾਂ ਦੀ ਬਸ ਜਿਹੜੀ ਗੁੜ ਵਾਲੀ ਚਾਹ ਹੈ ਉਹ ਜ਼ਰੂਰ ਸਵਾਦ ਸੀਗੀ, ਬਾਕੀ ਦਾ। ਅਤੇ ਜਿਹੜੀ ਇਹਨਾਂ ਨੇ ਦਾਲ ਪਾਈ ਸਾਨੂੰ, ਐਦੂ ਜ਼ਿਆਦਾ ਦਾਲ ਤਾਂ ਨਾ ਆਪਾਂ ਸਵੇਰੇ ਡਾਲੀ ਵਾਲੇ ਬਾਬੇ ਨੂੰ ਪਾ ਦਿੰਦੇ ਹਾਂ, ਜਮਾਂ ਹੀ ਪਤੰਦਰ ਸੁੰਘ ਕੇ। ਅਤੇ ਉੱਤੋਂ ਮੈਨੂੰ ਕਹਿੰਦਾ ਕਹਿੰਦਾ ਚਾਰ ਸੌ ਚਾਰ ਰੁਪਈਏ ਹੋ ਗਏ। ਮੈਂ ਚਾਰ ਸੌ ਦੇ ਤਾਂ ਕਹਿੰਦਾ ਸਰ ਚਾਰ ਰੁਪਈਏ ਰਹਿ ਗਏ। ਮੈਂ ਕਿਹਾ ਯਾਰ ਚਾਰ ਰੁਪਈਏ ਵੀ ਲਏਗਾ ਹੁਣ। ਅਤੇ ਬਸ ਆਹ ਕੁਛ ਹੈ ਕੱਢਣ ਪਾਉਣ ਨੂੰ। ਆਹ ਘੈਂਟ ਹੋ ਗਈ।
ਪੈਰ ਧਰਨ ਨੂੰ ਥਾਂ ਨਹੀਂ ਸਾਡੇ ਮੂਹਰੇ ਹੈ, ਇੱਧਰ ਨਹੀਂ ਹੈ। ਲੀਜੈਂਡ ਨੈਵਰ ਡਾਈ, ਕਿਸੇ ਕਬੱਡੀ ਖਿਡਾਰੀ ਦੀ ਫੋਟੋ ਮੈਂ ਲਾਈ।
ਸੰਦੀਪ ਨੰਗਲ ਲੰਬੀ ਹੈ, ਗੋਲੀਆਂ ਨਾਲ ਮਾਰਿਆ ਤੀ ਯਾਰ।
ਹਾਂ, ਤਾਂ ਹੀ ਕਹਿ ਰਿਹਾ, ਕਹਿੰਦਾ ਨੈਵਰ ਡਾਈ ਨੈਵਰ ਡਾਈ, ਬਾਈ ਬਾਈ ਹੋ ਗਈ ਬਾਈ, ਟ੍ਰੈਫਿਕ ਹੋ ਗਿਆ
ਚੱਲ ਹੁਣ ਮੈਂ
ਬਹੁਤ ਵਧੀਆ ਆ ਗਿਆ। ਆ ਕਿਤੇ ਕੋਈ ਰੈਸਟੋਰੈਂਟ ਲੈਣ ਲੱਗੀ ਦੀ ਵੀਡੀਓ ਆ ਸੀ। ਦਿਲਨੂਰ ਢਾਬਾ ਕਿੰਨਾ ਸੋਹਣਾ, ਵਾਓ। ਹਮ। ਇਹ ਉਹ ਕਰ ਗਿਆ ਬਾਈ ਓਵਰਟੇਕ ਬਾਈ, ਓਏ ਖਿੱਚ ਗਿਆ। ਦੇਖਦੇ ਆ ਸਾਡੇ ਵਾਲੇ ਸਰਦਾਰ ਕਦੋਂ ਕੁ ਕਰਦੇ ਨੇ ਬਾਈ। ਇਹ ਪਿੱਛੋਂ ਆ ਕੇ ਇੱਕ ਕਰ ਗਿਆ।
ਲੈ ਤੂੰ ਜਾ ਭੈਣ, ਨਹੀਂ ਕੱਢ ਹੋਣਾ, ਕੱਢ ਤਾਂ ਹੁਣ ਕਾਹਨੂੰ ਮੇਰੇ ਮੂਹਰੇ ਲਾ ਲਈ ਆ ਕੇ।
ਜਾਖਲ, ਲਹਿਰਾ ਗਾਗਾ, ਬਠਿੰਡਾ, ਮਾਨਸਾ। ਆਪਾਂ ਹੁਣ ਕਿੱਧਰ ਨੂੰ ਮੁੜਾਂਗੇ?
ਅਗਲੇ ਨੂੰ।
ਇਹ ਇਹ ਮੁੜ ਗਏ ਲਹਿਰੇ ਵਾਲਾ ਮੋੜ। ਇਹ ਮੁੜੇ, ਇਹ ਮੁੜੇ, ਇਹ ਮੁੜੇ। ਲੋਕ ਦੇਖ ਲਓ ਕਿੰਨੀ ਗਾਹਾਂ ਤੱਕ ਖੜੇ ਨੇ ਬੱਸਾਂ ਤੇ ਚੜਨ ਨੂੰ।
ਹੈਗਾ ਕੋਈ ਜਾਣ ਵਾਲਾ ਵੀਰ ਭਾਈ?
ਨਾ, ਬਸ ਊਂ ਹੀ।
ਤੇ ਇਹ ਆਪਾਂ ਘੁਲਾੜ ਤੇ ਉਤਰੇ ਸੀ, ਜਿਹੜਾ ਸੁਨਾਮ ਤੋਂ ਛਾਜਲੀ ਦੇ ਵਿਚਾਲੇ ਆ, ਭਰਾਵਾਂ ਦਾ ਘੁਲਾੜ। ਇੱਥੇ ਆਪਾਂ ਗੁੜ ਲਗਾਏ ਸੀ ਵੀਹ ਕੁ ਦਿਨ ਪਹਿਲਾਂ। ਇੱਥੇ ਬਹੁਤ ਸਵਾਦ ਗੁੜ ਹੈ, ਨੱਬੇ ਰੁਪਈਏ ਕਿੱਲੋ ਹੈ। ਜਿਹੜਾ ਦੁਕਾਨਾਂ ਤੋਂ ਮਿਲਦਾ ਨਾ, ਉਹ ਤਾਂ ਉਹ 'ਚ ਅੱਧੀ ਖੰਡ ਹੁੰਦੀ ਹੈ, ਕੋਈ ਸਵਾਦ ਨਹੀਂ ਆਉਂਦਾ ਖਾਣ ਦਾ। ਅਤੇ ਇਹ ਹਜੇ ਘੁਲਾੜ ਹੈ ਜਿਹੜਾ ਮਾਰਚ ਦੇ ਅੱਧ ਤੱਕ ਰਹੂਗਾ ਕਹਿੰਦੇ। ਮੈਂ ਇਹੀ ਪੁੱਛਣ ਗਿਆ ਸੀ, ਮੈਂ ਕਿਹਾ ਜੇ ਹੁਣੀ ਬੰਦ ਹੋਊਗਾ ਤਾਂ ਹੋਰ ਲੈ ਜਾਵਾਂਗੇ। ਕਹਿੰਦੇ ਕੋਈ ਚੱਕਰ ਨਹੀਂ, ਹਜੇ ਅੱਧ ਮਾਰਚ ਤੱਕ ਚੱਲੂ। ਬਟੂਆ ਹੋ ਗਿਆ ਸੀ ਖਾਲੀ ਅਤੇ ਆਪਾਂ ਕਢਾਏ ਛਾਜਲੀ ਤੋਂ ਪੈਸੇ।
ਹਮ।
ਏ ਟੀ ਐਮ ਵਧੀਆ ਇਹ, ਫਾਸਟ ਵੀ ਹੈ, ਐਤਵਾਰ ਨੂੰ ਵੀ ਸਰਵਿਸ ਵਧੀਆ ਦਿੰਦਾ।
आओ ये आपका ਮਾਸੀ ਕਾ ਘਰ ਹੁੰਦਾ ਹੈਗਾ ਫਿਰ ਉਹਦਾ।
ਵਾੜੀ ਦਿਖਾ ਦੇ।
ਦਿਖਾਈ ਸੁਬਾ ਵੀ ਆ ਗਏ ਫੁੱਲਾਂ ਵਾਲੀ ਥਾਂ ਮੇ। ਗੇਟ ਖੁੱਲਾ ਹੀ, ਉਤਰਨਾ ਪਊਗਾ। ਇਹ ਆ ਗਿਆ ਘਰ, ਆ ਗਏ ਸਰਦਾਰ।
ਘਰੇ ਆਪਣੀ ਇੰਨੀ ਉਡੀਕ ਹੁੰਦੀ ਹੈ, ਸਵੈਟਰ ਵੀ ਨਹੀਂ ਪੂਰਾ ਪਾਉਂਦੇ ਹੈਗੇ। ਚਾਚਾ ਜੀ ਅੱਧਾ ਸਵੈਟਰ ਬਾਹਾਂ 'ਚ ਲੈ ਕੇ ਐਈਂ ਬਾਹਰ ਖੋਲ੍ਹਣ ਆ ਗਏ। ਇਹ ਹੁੰਦੀ ਹੈ ਘਰ ਤਾਂ ਕਹਿੰਦੇ ਘਰ ਹੁੰਦਾ ਫਿਰ। ਘਰੇ ਆ ਗਏ ਦੋਸਤੋ। ਘਰੇ ਆਉਂਦਿਆਂ ਨੂੰ ਕੱਪੜਿਆਂ ਦਾ ਢੇਰ ਦੇਖੋ ਕਿਵੇਂ ਲਾਇਆ। ਕਹਿੰਦੇ ਇਹ ਤੈਅ ਕਰਨਾ ਹਜੇ ਸਾਰਾ। ਕਿਆ ਜਲੂਸ ਕੱਢਿਆ ਬਾਈ ਓਏ।